13 ਅਪ੍ਰੈਲ 1978 ਦਾ ਨਿਰੰਕਾਰੀ ਸਾਕਾ, ਨਕਲੀ ਨਿਰੰਕਾਰੀ ਕਾਂਡ, ਜਿਸ ਦੇ ਵਿੱਚ ਭਾਈ ਫੌਜਾ ਸਿੰਘ ਸਮੇਤ 13 ਸਿੰਘ ਸ਼ਹੀਦੀ ਦਾ ਜਾਮ ਪੀ ਗਏ। ਅੱਜ 13 ਅਪ੍ਰੈਲ ਨੂੰ ਉਹਨਾਂ ਨੂੰ ਯਾਦ ਕਰਦੇ, ਮਹਾਨ ਸ਼ਹੀਦਾਂ ਨੂੰ ਆਓ ਨਮਸਕਾਰ ਕਰੀਏ ਤੇ ਉਹਨਾਂ ਨੂੰ ਯਾਦ ਕਰੀਏ। ਇਹ ਸਾਕਾ ਕਿਵੇਂ ਵਾਪਰਿਆ? ਜਦੋਂ ਸਰਕਾਰ ਦੀ ਸ਼ਹਿ ਉੱਤੇ ਗੁਰਬਚਨ ਨਿਰੰਕਾਰੀ ਆਪਣੇ ਲਾਮ ਲਸ਼ਕਰ ਲੈ ਕੇ ਅੰਮ੍ਰਿਤਸਰ ਸ਼ਹਿਰ ਪੁੱਜਾ ਤੇ ਉੱਥੇ ਆ ਕੇ ਉਸਨੇ ਇੱਕ ਜਲੂਸ ਕੱਢਿਆ, ਜਿਸ ਜਲੂਸ ਦੇ ਵਿੱਚ ਉਸਨੇ ਸਿੱਖ ਧਰਮ ਦੇ ਬਰਾਬਰ ਪੰਜ ਪਿਆਰਿਆਂ ਦੇ ਵਿਰੁੱਧ ਇੱਕ ਸੱਤ ਸਿਤਾਰੇ ਤਿਆਰ ਕੀਤੇ। ਤੇ ਜਦੋਂ ਇਹ ਗੱਲ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਨੂੰ ਪਤਾ ਲੱਗੀ, ਭਾਈ ਫੌਜਾ ਸਿੰਘ ਅਖੰਡ ਕੀਰਤਨੀ ਜਥੇ ਦੇ ਹੋਰ ਸਿੰਘਾਂ ਨੂੰ ਪਤਾ ਲੱਗੀ, ਤਾਂ ਹਿਰਦੇ ਵਲੂੰਧਰੇ ਗਏ, ਰਿਹਾ ਨਾ ਗਿਆ ਤੇ ਸੋਚ ਲਿਆ ਕਿ ਆਓ ਇਸ ਸਮਾਗਮ ਨੂੰ ਰੋਕੀਏ, ਜਿਸ ਸਮਾਗਮ ਦੇ ਵਿੱਚ ਉਹਨਾਂ ਨੇ ਗੁਰੂ ਸਾਹਿਬ ਦੇ ਬਰਾਬਰ ਗੁਰਬਚਨ ਨਿਰੰਕਾਰੀ ਨੇ ਗੱਦੀ ਲਾ ਕੇ ਜਲੂਸ ਕੱਢਿਆ ਤੇ ਗੁਰਬਾਣੀ ਦੀਆਂ ਤੁਕਾਂ ਵੀ ਥੋੜ੍ਹੀਆਂ ਬਦਲ ਕੇ ਗੁਰਬਾਣੀ ਦਾ ਨਿਰਾਦਰ ਕੀਤਾ, ਤਾਂ ਸਿੰਘਾਂ ਤੋਂ ਸਹਾਰਿਆ ਨਾ ਗਿਆ। ਸਿੰਘਾਂ ਨੇ ਚਾਲੇ ਪਾ ਦਿੱਤੇ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਨੂੰ ਸਿੰਘਾਂ ਨੇ ਕਿਹਾ ਕਿ ਬਾਬਾ ਜੀ, ਤੁਸੀਂ ਨਹੀਂ ਜਾਣਾ, ਅਸੀਂ ਆਪ ਜਾਵਾਂਗੇ। ਸੋ ਬਾਬਾ ਜੀ ਨਾ ਮੰਨੇ ਤਾਂ ਉਹਨਾਂ ਨੇ ਪੰਜ ਪਿਆਰਿਆਂ ਦੇ ਰੂਪ ਵਿੱਚ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਨੂੰ ਬੇਨਤੀ ਕਰਕੇ ਉਹਨਾਂ ਨੂੰ ਰੋਕ ਦਿੱਤਾ ਅਤੇ ਆਪ ਚਾਲੇ ਪਾ ਦਿੱਤੇ। ਭਾਈ ਫੌਜਾ ਸਿੰਘ ਸਮੇਤ ਹੋਰ 13 ਸਿੰਘ ਸ਼ਹੀਦ, ਭਾਈ ਫੌਜਾ ਸਿੰਘ ਸਮੇਤ ਤੇ ਹੋਰ 150 ਦੇ ਕਰੀਬ ਸਿੰਘ ਜਦੋਂ ਉਸ ਸਮਾਗਮ ਵੱਲ ਗਏ ਤਾਂ ਪੁਲਿਸ ਨੇ ਰਸਤੇ ਵਿੱਚ ਰੋਕਣ ਦੀ ਕੋਸ਼ਿਸ਼ ਕੀਤੀ, ਤਾਂ ਭਾਈ ਫੌਜਾ ਸਿੰਘ ਹੁਣਾਂ ਨੇ ਕਿਹਾ ਕਿ ਇਹ ਸਾਡੇ ਗੁਰੂ ਦੀ ਬਰਾਬਰੀ ਤੇ ਨਿਰਾਦਰੀ ਕਰ ਰਹੇ ਨੇ, ਜਿਹੜਾ ਸਾਤੋਂ ਜਰਿਆ ਨਹੀਂ ਜਾਣਾ, ਅਸੀਂ ਇਹਨਾਂ ਦਾ ਸਮਾਗਮ ਰੋਕਣ ਆਏ ਹਾਂ। ਉਧਰੋਂ ਸ਼ਰਾਰਤੀ ਅਨਸਰਾਂ ਵੱਲੋਂ ਤੇ ਪੁਲਿਸ ਵੱਲੋਂ ਸ਼ਾਂਤਮਈ ਸਿੱਖਾਂ ਉੱਤੇ ਗੋਲੀਆਂ ਚਲਾ ਕੇ 13 ਸਿੰਘ ਸ਼ਹੀਦ ਕਰ ਦਿੱਤੇ। ਭਾਈ ਫੌਜਾ ਸਿੰਘ ਸਮੇਤ ਤੇ ਹੋਰ 13 ਸਿੰਘ ਸ਼ਹੀਦੀ ਦਾ ਜਾਮ ਪੀ ਗਏ ਤੇ ਬਹੁਤ ਸਾਰੇ ਸਿੱਖ ਜ਼ਖਮੀ ਹੋ ਗਏ, ਜਿਸ ਤੋਂ ਬਾਅਦ ਇਹ ਸਮਾਗਮ ਫਿਰ ਉਸੇ ਤਰ੍ਹਾਂ ਹੀ ਚੱਲਦਾ ਰਿਹਾ ਤੇ ਸਰਕਾਰ ਦੀ ਸ਼ਹਿ ਉੱਤੇ ਇਹ ਜਿਹੜੇ ਸਮਾਗਮ ਸੀ ਉਹ ਉਸੇ ਤਰ੍ਹਾਂ ਸਫਲਤਾ ਰਹੇ। ਤੇ ਜਿਸ ਤੋਂ ਬਾਅਦ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੇ ਹੋਰ ਸਿੱਖਾਂ ਵਿੱਚ ਬੜਾ ਰੋਸ ਤੇ ਆਕਰੋਸ਼ ਪਾਇਆ ਗਿਆ ਤੇ 13 ਸਿੰਘ ਸ਼ਹੀਦ ਤੋਂ ਬਾਅਦ ਵੀ ਗੁਰਬਚਨ ਨਿਰੰਕਾਰੀ ਉੱਤੇ ਕੋਈ ਕੇਸ ਨਹੀਂ ਚੱਲਿਆ ਤੇ ਸਮੇਂ ਦੀ ਹਕੂਮਤ ਪ੍ਰਕਾਸ਼ ਸਿੰਘ ਬਾਦਲ ਨੇ ਉਹਨੂੰ ਆਪਣੀ ਗੱਡੀ ਦੇ ਵਿੱਚ ਦਿੱਲੀ ਛੱਡ ਕੇ ਆਇਆ ਅਤੇ ਸਿੱਖ ਇਹ ਸਭ ਕੁਝ ਦੇਖਦੇ ਰਹੇ ਅਤੇ ਸਿੱਖਾਂ ਦੇ ਦਿਲਾਂ ਵਿੱਚ ਅੱਜ ਵੀ ਉਹ ਜੋ ਲਾਟ ਹੈ, ਉਸੇ ਤਰ੍ਹਾਂ ਹੀ ਜਗ ਰਹੀ ਹੈ ਤੇ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਰਹਿਣਗੇ ਤੇ ਸਿੱਖੀ ਦੇ ਜੈਕਾਰ ਇਸੇ ਤਰ੍ਹਾਂ ਹੀ ਝੂਲਦੇ ਰਹਿਣਗੇ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡੇ ਪਿਆਰ ਦੇ ਨਾਲ ਹੀ ਸਾਨੂੰ ਹੁੰਗਾਰਾ ਮਿਲਦਾ ਸੀ। ਹੋਰ ਵੀ ਸ਼ਹੀਦਾਂ ਸਿੰਘਾਂ ਦੀਆਂ ਗਾਥਾਵਾਂ ਲੈ ਕੇ ਤੁਹਾਡੇ ਨਾਲ ਰੂਬਰੂ ਹੋਵਾਂਗੇ। ਦਿਓ ਇਜਾਜ਼ਤ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।